ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਆਪਾਂ ਲੱਗੇ ਆਂ ਪਨੀਰੀ ਵਾਲਾ ਥਾਂ ਬਣਾਉਣ। ਵਾਹ ਵੂਹ ਲਿਆ, ਇਹਨੂੰ ਹੁਣ ਕਰਦੇ ਕੰਪਿਊਟਰ ਕਿਰਾਇਆ ਕਰਕੇ ਫਿਰ ਸਵਾਹ ਦਾ ਕਰਦੇ ਸੈੱਟ ਮਿੱਟ। ਲਓ ਜੀ, ਨਾਲ ਨਾਲ ਹੀ ਕੰਪਿਊਟਰ ਕਿਰਾਏ ਦਾ ਕੰਮ ਚੱਲ ਰਿਹਾ। ਨਾਲ ਸਾਡਾ ਭਲਵਾਨ ਲੱਗਾ। ਓ ਭਰਾਵਾ। ਲਓ ਜੀ, ਪਨੀਰੀ ਲਈ ਥਾਂ ਹੋ ਚੱਲਿਆ ਤਿਆਰ ਤੇ ਕੰਮ ਚੱਲ ਰਿਹਾ ਧੜਾ ਧੜ। ਬਾਕੀ ਕਿਹੜੇ ਕਿਹੜੇ ਮੇਰੇ ਵੀਰਾਂ ਨੇ ਕਿਹੜੀ ਕਿਹੜੀ ਪਨੀਰੀ ਬੀਜ ਲਈ, ਕੀ ਕੀ ਰਹਿ ਗਿਆ, ਕਿਹੜਾ ਕਿਹੜੀ ਮਤਲਬ ਪਨੀਰੀ ਝੋਨੇ ਦਾ ਬੀਜ ਬੀਜਿਆ ਵਾ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੂਜੀ ਗੱਲ ਨਾ, ਹੁਣ ਕੰਪਿਊਟਰ ਕਿਰਾਏ ਦਾ ਤਾਂ ਫਾਇਦਾ ਤੇ ਹੈਗਾ ਹੈਗਾ ਵਾ। ਬਾਕੀ ਇਹਦਾ ਰਿਵਾਜ ਜਿਹਾ ਹੋ ਗਿਆ ਵੀ ਹਰੇਕ ਨੇ ਮਾਰਨਾ ਹੀ ਹੈ, ਕੋਈ ਫਸਲ ਬੀਜਣ ਤੋਂ ਪਹਿਲਾਂ ਇਹਨਾਂ ਮਾਰਨਾ ਹੀ ਹੈ, ਜ਼ਰੂਰ ਮਾਰਨਾ ਹੀ ਮਾਰਨਾ ਵਾ। ਇਹਦਾ ਰਿਵਾਜ ਜਿਹਾ ਹੀ ਹੋ ਗਿਆ ਵਾ। ਲੋ ਮਿੱਤਰੋ, ਆ ਰਿਹਾ ਬੰਦਾ ਸਾਡਾ ਸਾਈਕਲ ਚਲਾਉਣ ਦਾ ਸ਼ੌਕੀਨ ਹੈ।
ਸਾਈਕਲ ਇਹਨੂੰ ਨਹੀਂ, ਕੱਲ੍ਹ ਨੂੰ ਦੂਜਾ ਦਿੰਨੇ ਲਿਆ ਕੇ।
ਬੁਲਟ ਲੈ ਕੇ ਦਿੱਤਾ, ਫਿਰ ਵੀ ਉਹਦਾ ਰੱਜ ਨਹੀਂ ਆਇਆ, ਹੁਣ ਸਾਈਕਲ ਦੁਆਲੇ ਹੋਇਆ ਵਾ।
ਓ ਯਾਰ, ਮਜ਼ਾ ਹੀ ਹੈ। ਚੱਲ ਸਵੇਰੇ ਸਕੂਲੇ ਸਾਈਕਲ ਤੇ।
ਦੇ ਦੇ ਇਹਨੂੰ, ਇਹਨੂੰ ਕਹਿ ਲੈ ਆ, ਅਸੀਂ ਤੇਰਾ ਮੋਟਰਸਾਈਕਲ ਰੱਖ ਲਾਂਗੇ।
ਸਵੇਰੇ ਮੈਂ ਟਾਈਮ ਨਾਲ ਆ ਜਾਣਾ, ਏਦਾਂ ਹੀ ਕਰਾਂਗੇ।
ਏਦਾਂ ਹੀ ਕਰੀਂ, ਏਦਾਂ ਹੀ।
ਸਵੇਰੇ ਸਾਈਕਲ ਤੇ ਜਾਣਾ ਸਕੂਲੇ।
ਚਲੋ ਜੀ, ਕਰਦੇ ਆਂ ਹੁਣ ਵਾਹੀ ਆ ਚਾਲੂ।
ਇਹਦੀ ਵੀਡੀਓ ਬਣਾ, ਇਹਦੀ ਵੀਡੀਓ। ਬੁੜ੍ਹੇ ਨੂੰ ਦਿਖਾਉਣੀ ਆ। ਇਹ ਕਹਿ ਦੇ ਸਾਈਕਲ ਦਾ ਮਜ਼ਾ ਹੀ ਆ।
ਕਹਿ ਸਾਈਕਲ ਦਾ ਮਜ਼ਾ ਹੀ ਆ। ਲੋ ਮਿੱਤਰ ਪਿਆਰਿਓ, ਆਪਾਂ ਰਾਸਤੇ ਨਾਲ ਲਾਤੀ ਮਿੱਟੀ ਤੇ ਪਨੀਰੀ ਵਾਲਾ ਥਾਂ ਦਿੱਤਾ ਇੱਕ ਵਾਰੀ ਵਾਹ। ਹੁਣ ਆਪਾਂ ਚੱਲੇ ਘਰ ਨੂੰ ਤੇ ਹੁਣ ਤੁਹਾਨੂੰ ਦਿਖਾਉਂਦੇ ਆਂ ਅੱਗੇ ਚਮਤਕਾਰ ਕੀ ਕਰਦੇ ਆਂ ਆਪਾਂ। ਠੀਕ ਆ ਵੀ, ਬਣੇ ਰਹੋ ਵੀਡੀਓ ਦੇ ਨਾਲ। ਲੋ ਮਿੱਤਰੋ, ਹੋ ਗਏ ਆਪਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲੱਗ ਪਏ ਆਪਾਂ ਫੇਰ ਗੰਨੇ ਦੁਆਲੇ ਹੋਣ ਲੱਗੇ, ਪਾਉਣ ਲੱਗੇ ਖਾਦ ਖੂਦ। ਮੱਕੀ ਨੂੰ ਚੱਲ ਰਿਹਾ ਪਾਣੀ ਤੇ ਮੌਸਮ ਖਰਾਬ ਹੀ ਹੈ। ਲੋ ਮਿੱਤਰੋ, ਹੋ ਗਿਆ ਇਹਨਾਂ ਦੇ ਇੰਜਣਾਂ ਦਾ ਵੀ ਕੰਮ ਹੁਣ ਖਤਮ। ਸੋਲਰ ਜਿਹੜੇ ਆਏ ਆ, ਇੰਜਣਾਂ ਦਾ ਕੰਮ ਵੀ ਖਤਮ ਹੋ ਗਿਆ ਵਾ। ਹੁਣ ਆਪਾਂ ਲੈ ਚੱਲੇ ਆਂ ਪੱਟ ਕੇ ਇਹਨਾਂ ਨੂੰ ਪਿੰਡ, ਇਹਨਾਂ ਨੂੰ ਕਰ ਦੇਣਾ ਆਪਾਂ ਸੇਲ। ਦੇਖਾਂਗੇ ਬਾਕੀ ਵੀਲ ਵੂਲ ਜੇ ਲਾ ਲਾਂਗੇ, ਕਿਉਂਕਿ ਸੁਪਰ ਸੀਡਰ ਚਲਾਉਣ ਵਾਸਤੇ ਵੀਲ ਵੂਲ ਜੇ ਲਾ ਲਾਂਗੇ। ਬਾਕੀ ਇਹਨਾਂ ਦਾ ਦੌਰ ਵੀ ਹੁਣ ਖਤਮ ਹੋ ਗਿਆ ਵਾ। ਲੱਗ ਪਏ ਬੰਦੇ ਆਪਣੇ ਪੱਟਣ।
ਜੰਗ ਹੋਰ ਪਿੱਛੇ ਕਰਨਾ ਈ, ਹਲ ਨੂੰ ਨਾ ਪਾ, ਉਹ ਬੱਤੇ ਨੂੰ ਪਾ। ਆਹੋ, ਹਲ ਤੇ ਟੁੱਟ ਜਾਣੀ ਆ। ਹਾਂ, ਕੁੰਡਾ ਪਾ ਲਾ ਯਾਰ, ਕੁੰਡੇ ਨਾਲ ਨਹੀਂ ਗੱਲ ਬਣਨੀ ਜਾਨ। ਕੁੰਡਾ ਪਾ ਲਾ ਇੱਧਰ ਤੇ ਇਹਨੂੰ ਕੁੰਡਾ ਉਹਦੇ ਚ ਪਾ ਦੀਂ। ਆਹੋ, ਇਦਾਂ ਕਰ ਲੈ। ਆਪਾਂ ਉਹ ਵੀਰ ਦਾ Tractor ਕਢਾ ਕੇ ਆਏ ਆ, ਖੁੱਭ ਗਿਆ ਜੀ। ਆਪਾਂ ਨੂੰ ਜ਼ਿਮੀਂਦਾਰਾਂ ਨੂੰ ਹਰੇਕ ਦੀ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਜ਼ਰੂਰੀ ਹੈ ਅੱਜ ਕੱਲ੍ਹ ਦੇ ਟਾਈਮ 'ਚ। ਜੇ ਇੱਕ ਦੂਜੇ ਦੀ ਆਪਾਂ ਮਦਦ ਕਰਾਂਗੇ ਤਾਂ ਵਧੀਆ ਰਹਾਂਗੇ, ਜੇ ਨਹੀਂ ਕਰਦੇ ਫਿਰ ਵੀ ਔਖਾ। ਕਹਿੰਦੇ ਜੰਗ ਲੱਗ ਰਹੀ ਹੈ, ਤੇਲ ਮੁੱਕ ਜਾਣਾ, ਸਾਰਾ ਕੁਝ ਮੁੱਕ ਜਾਣਾ, ਕੁਛ ਨਹੀਂ ਹੋਣਾ, ਇੱਕ ਆਮ ਬੰਦੇ ਦਾ ਨੁਕਸਾਨ ਹੋਣਾ ਵਾ। ਚਲੋ, ਜੋ ਮਨ ਨੂੰ ਭਾਵੇ। ਇਹਨਾਂ ਸਰਕਾਰਾਂ ਦੀਆਂ ਨੀਤੀਆਂ ਨੇ ਆਮ ਜਨਤਾ ਨੂੰ ਭੁੱਖੇ ਮਾਰਨ ਵਾਲੇ ਕੰਮ ਫੜੇ ਆ। ਚਲੋ, ਰੱਬ ਰਾਖਾ। ਮੈਂ ਗੱਲ ਕਰਦਾ, ਆਪਾਂ ਇੰਜਣ ਲੱਦ ਲਿਆ ਇੱਕ, ਇੱਕ ਰਹਿ ਗਿਆ, ਇਹ ਵੀ ਲੈ ਜਾਣਾ। ਕਦੀ ਇਹਨਾਂ ਦਾ ਸਮਾਂ ਹੈਗਾ ਹੁਣ ਵੀ, ਜਿਹੜਾ ਬੰਦਾ ਨਹੀਂ ਸੋਲਰ ਅਫੋਰਡ ਕਰ ਸਕਦਾ, ਉਹ ਨਹੀਂ ਲਵਾ ਸਕਦਾ, ਉਹਨੇ ਤੇ ਇੰਜਣਾਂ ਤੇ ਟਾਈਮ ਸਾਰਨਾ ਵਾ। ਬਾਕੀ ਦੇਖ ਲਓ, ਬੱਦਲ ਹੋਇਆ ਪਿਆ ਵਾ, ਬੱਦਲ ਹੋਇਆ ਪਿਆ, ਪਾਣੀ ਚੈੱਕ ਕਰ ਲਓ ਤੁਸੀਂ। ਤੁਹਾਡੇ ਸਾਹਮਣੇ ਮੌਸਮ ਦਾ ਪਤਾ ਲੱਗਦਾ ਕਿ ਧੁੱਪ ਤਿੱਖੀ ਤੇ ਨਹੀਂ ਲੱਗੀ। ਚਾਰ ਚੁਫੇਰੇ ਬੱਦਲ ਹੋਇਆ ਪਿਆ, ਪਾਣੀ ਚੈੱਕ ਕਰ ਲਓ ਇਹਦਾ। ਇਦਾਂ ਹੀ ਚੱਲੂਗਾ ਭਾਵੇਂ ਉੱਤੇ ਐਂ ਬੱਦਲ ਹੋਇਆ ਰਹੇ। ਇਹ ਪਲੇਟਾਂ ਦਾ ਇਹੀ ਫਾਇਦਾ ਵਾ। ਬਾਕੀ ਚਲੋ, ਜੋ ਪਰਮਾਤਮਾ ਕਰੇਗਾ ਚੰਗਾ ਕਰੇਗਾ। ਬਾਕੀ ਜੰਗ ਤੇ ਉਧਰ ਲੱਗੀ ਹੈ ਤੇ ਟੈਨਸ਼ਨ ਸਾਡੇ ਬੰਦਿਆਂ ਨੂੰ ਪਈ ਹੈ ਯਾਰ, ਕੀ ਕਰਾਂਗੇ, ਕੀ ਕਰਾਂਗੇ, ਕੀ ਨਹੀਂ। ਆਪਾਂ ਇੰਜਣ ਲੱਦ ਕੇ ਉਹ Tractor ਖਿਲਾ ਰਹੇ ਆਂ। ਤੇ ਨਾਲੇ ਦੱਸਿਓ ਇਹ ਕਿੰਨੇ ਕੁ ਚ ਵਿਕਣਾ ਚਾਹੀਦਾ, ਕੀ ਇਹਦਾ ਪ੍ਰਾਈਸ ਪ੍ਰੂਈਸ, ਕਿੰਨੇ ਕੁ ਚ ਵਿਕ ਜਾਣਾ ਚਾਹੀਦਾ, ਇਹ ਵੀ ਕਮੈਂਟ ਕਰਕੇ ਦੱਸਿਓ। ਬਾਕੀ ਜੀਂਦੇ ਵਸਦੇ ਰਹੋ, ਰੱਬ ਰਾਖਾ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੇਰਾ ਭਰਾ ਵੇਖ ਲਓ, ਬੱਦਲਵਾਈ ਹੈ, ਕੋਈ ਸੂਰਜ ਨਾ ਕੁਛ ਨਹੀਂ, ਤਾਂ ਵੀ ਪਾਣੀ ਚੈੱਕ ਕਰ ਲਓ। ਮੇਰਾ ਭਰਾ ਹੈ, ਆਪਾਂ ਇਹੋ ਵਾਰ-ਵਾਰ ਇਹੋ ਕਹਿੰਦੇ ਰਹੇ ਹਾਂ ਕਿਸਾਨਾਂ ਨੂੰ, ਐ ਸੋਧ ਕੇ ਪੈਸੇ ਲਾਉਣੇ ਆ ਆਪਾਂ ਚੱਜ ਨਾਲ, ਤੇ ਯੂਰੀਆ ਆਪਾਂ ਇਦਾਂ ਹੀ ਪਾਈ ਜਾਈਦੀ ਹੈ। ਆਹ ਦੇਖੋ, ਯੂਰੀਆ ਦਾ ਕੰਮ ਇਦਾਂ ਹੀ ਚਲਾਇਆ। ਚਲੋ ਬਾਕੀ ਜਿੰਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਆ ਅਗਲੀ ਵੀਡੀਓ 'ਚ। ਤੇ ਮੰਮੀ ਡੈਡੀ ਦਾ ਧਿਆਨ ਰੱਖਿਆ ਕਰੋ ਤੇ ਪਿਆਰ ਨਾਲ ਰਿਹਾ ਕਰੋ ਤੇ ਆਪਣੇ ਕੰਮ 'ਚ ਹੀ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ, ਫੇਕ ਚੀਜ਼ਾਂ ਤੋਂ ਬਚੋ। ਠੀਕ ਆ ਜੀ, ਰੱਬ ਰਾਖਾ।